ਵੀ ਟੈਕਸ ਪੇ ਕਰਨ, ਸਾਰੇ ਟੈਕਸ ਪੇਅਰ ਨੇ ਇੱਥੇ ਹਨਾ, ਸਾਰੇ ਵੀ ਪ੍ਰੋਪਰ ਬਿਜ਼ਨਸਮੈਨ ਨੇ ਹਨਾ, ਕੋਈ ਸਰਵਿਸ ਕਰ ਰਿਹਾ ਵਾ, ਇੱਕ ਨੰਬਰ ਦਾ ਪੈਸਾ ਦਿੰਦੇ ਆ, ਜਾਂਦਾ ਕਿੱਥੇ ਸਾਡਾ ਪੈਸਾ? ਇੱਕ ਤੁਰਨ ਨੂੰ ਸਾਡੇ ਕੋਲ ਸੜਕ ਨਹੀਂ ਹੈਗੀ।
गुड्डू सरपंच है, वो कहता मैं आ रहा हूँ आधे घंटे में, अभी दो घंटे हो गए, अभी तक नहीं आए।
ਹਜ਼ਾਰ ਤੋਂ ਵੱਧ ਵੋਟਾਂ ਨੇ ਉਰੇ। ਉਹ ਕਹਿੰਦੇ ਵੀ ਸਾਡੀ ਗਵਰਨਮੈਂਟ ਨੂੰ ਅਸੀਂ ਵੋਟ ਨਹੀਂ ਮੰਨਦੇ ਤਾਂ ਨਹੀਂ ਅਸੀਂ ਆਉਣਾ ਵਾ। ਇਹ ਕੋਈ ਗੱਲ ਆ ਜੀ ਇਹ?
हमने तो सोच कर ये पाया कि वो कुछ बदलाव आएगा, कुछ करेंगे, हम लोग मर रहे हैं, क्या फ़ायदा है इसे।
ਐਮਐਲਏ ਸਾਹਿਬ ਪਹਿਲਾਂ ਕਿਹੜੀ ਪਾਰਟੀ ਸੀਗੇ ਅੱਜ ਤੋਂ ਦੋ ਸਾਲ ਪਹਿਲਾਂ?
ਕਾਂਗਰਸ ਦੇ ਵਿੱਚ ਮੈਂ ਤਾਂ ਉਹਨਾਂ ਕੋਲ ਜਾਂਦਾ ਰਿਹਾ, ਮੈਂ ਤਾਂ ਉਹਨਾਂ ਕੋਲ ਵੀ ਜਾਂਦਾ ਰਿਹਾ। ਮੇਰੀ ਬਾਈ ਤਾਂ ਸੁਣੋ, ਮੈਂ ਤਾਂ ਹਰਦੀਪ ਦੀ ਗੱਲ ਕਰ ਰਿਹਾ ਮੈਂ। ਅੱਗ- ਨਹੀਂ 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 ਨਹੀਂ, ਪਹਿਲਾਂ ਕਾਂਗਰਸ ਤੇ ਸੀਗਾ ਬਹੁ ਜੀ, ਪੰਚਾਇਤ ਬਣੀ ਆ ਥੀਨੇ ਨੂੰ ਪੁੱਛ ਲਾ। ਅਸੀਂ ਪੱਚੀ ਬੰਦੇ ਇੱਥੋਂ ਇਕੱਠੇ ਹੋ ਕੇ ਹਰਦੀਪ ਕੋਲ ਗਏ, ਭਾਈ ਸਾਨੂੰ ਫੰਡ ਦੇ ਦੇ, ਅਸੀਂ ਕਲੋਨੀਆਂ ਦਾ ਕੰਮ ਕਰਨਾ। ਨਹੀਂ ਦਿੱਤਾ ਅਗਲੇ ਨੇ। ਇਸ ਵਾਰ ਡਟ ਕੇ ਵਿਰੋਧ ਕੀਤਾ ਮੈਂ, ਕੀ ਕਹਿੰਦੇ ਆ, ਜਦ ਇਲੈਕਸ਼ਨ ਸੀਗੇ। ਹੁਣ ਕਿ ਪ੍ਰਮਾਤਮਾ ਦੀ ਇੱਕ ਦੇਣ ਸੀਗੀ ਕਿ ਸਰਕਾਰ ਉਹਨਾਂ ਦੀ ਬਣ ਗਈ, ਉਹ ਚ ਮੈਂ ਕੀ ਕਰ ਸਕਦਾ ਯਾਰ?
ਸਰ, ਸਾਨੂੰ ਤਾਂ ਇਹ ਨਹੀਂ ਪਤਾ ਜੇ ਸਾਈਨ ਕਰਵਾਉਣੇ ਤਾਂ ਕਿੱਥੋਂ ਕਰਵਾਉਣੇ ਆ, ਸਾਨੂੰ ਤਾਂ ਇਹੀ ਨਹੀਂ ਅੱਜ ਤੱਕ ਪਤਾ ਲੱਗਿਆ।
ਬਾਊ ਜੀ, ਨੰਬਰ ਸਰਪੰਚ ਦਾ ਹਰ ਕਿਸੇ ਕੋਲ ਹੈ।
ਹੋਰ ਕਦੇ ਪਹਿਲ ਸਰਪੰਚ ਸਰਪੰਚ ਕੋਲ ਜਾਓ, ਸਰਪੰਚ ਕਹਿੰਦਾ ਕਿ ਬਈ ਤੁਸੀਂ ਐਮਐਲਏ ਕੋਲ ਜਾਓ, ਐਮਐਲਏ ਕੋਲ ਜਾਓ, ਉਹ ਮਿਲਦਾ ਨਹੀਂ ਹੈਗਾ ਕਦੇ।
ਸਰਪੰਚ ਕਿਹੜਾ ਸਰਪੰਚ ਹੈ ਜੀ?
ਹੁਣ ਵੀ ਚੱਲ ਜਾਓ, ਹੁਣ ਵੀ ਜਾ ਕੇ ਜਲੰਧਰ ਬੈਠੇ ਹੋਏ ਨੇ, ਦਫ਼ਤਰ 'ਚ ਕੋਈ ਹੈ ਨਹੀਂਗਾ ਉਹਨਾਂ ਦੇ।
ਮਾਤਾ ਜਿੰਨੀ ਮੋਰ ਮੇਰੀ ਚੱਲਦੀ ਹੈ ਨਾ, ਮੇਰੇ ਕੋਲ ਮੇਰੇ ਘਰ ਦੇ ਜੇ- ਜਿਹੜੇ ਮੈਂ ਜੇ- ਜਿਹੜੇ ਜਿਹੜੀ ਮੋਰ ਮੈਂ
ਸਰ, ਜੈ Jain ਕਲੋਨੀ ਲਵਾਰਿਸ ਨਗਰ ਜ਼ਰੂਰ ਬੋਲਿਓ, ਲਵਾਰਿਸ ਨਗਰ ਇਹ ਨਾਲ ਹੈ।
ਤੁਸੀਂ ਨਾ ਆਲੇ ਦੁਆਲੇ ਸਾਰਾ ਘੁੰਮ ਲਓ, ਆਹ ਕਲੋਨੀ ਛੱਡ ਕੇ ਸਾਰੇ ਪਾਸੇ ਇਨਫਰਾਸਟ੍ਰਕਚਰ ਪੂਰਾ ਬਣਿਆ ਹੋਇਆ।
ਹਾਂ, ਲਵਾਰਿਸ ਨਗਰ ਜ਼ਰੂਰ ਲਿਖਣਾ ਹੈ।
ਸਿਰਫ ਆਹ ਮਹੱਲਾ ਆ ਕੇ ਦੇਖ ਲਓ ਇੱਕ ਵਾਰ। ਉਹ ਵੀ ਇੱਕ ਵਿੱਚ ਵਾਲੀ ਸੜਕ ਬਣੀ ਸੀ ਵੀ ਆਹ ਲੱਗੇ ਸੀਗੇ, ਇਹਨਾਂ ਨੇ ਮੂਹਰੇ ਹੋ ਕੇ ਬਣਵਾਤੀ, ਤਿੰਨ ਚਾਰ ਸਾਲ ਪਹਿਲਾਂ ਬਣੀ ਸੀ। ਉਦੋਂ ਵੀ ਸਾਨੂੰ ਕਿਹਾ ਗਿਆ ਕਿ ਨਾਲ ਦੀ ਨਾਲ ਇੱਧਰ ਸੜਕ ਦਾ ਕੰਮ ਸ਼ੁਰੂ ਹੋਊਗਾ, ਵੀ ਦੇਖੋ ਅਸੀਂ ਕੀ ਹੋ ਰਿਹਾ ਉਰੇ ਕੀ ਨਹੀਂ।
ਇੱਕ ਬੋਰਡ ਬਣਵਾਣੇ ਆ ਇੱਥੇ ਬਾਹਰ ਲਿਖੋ, ਬਸ Jain ਕਲੋਨੀ ਲਵਾਰਿਸ ਨਗਰ ਕਾ ਅੱਜ ਕਾ ਪੈਸੇ ਇਕੱਠੇ ਕਰੋ ਤੇ ਅੱਜ ਹੀ ਬਣਵਾਓ ਤੇ ਬਾਹਰ ਲਗਾਓ।
ਪਿਛੜੇ ਹੋਏ ਸ਼ਹਿਰ ਵੀ ਹੁੰਦੇ ਨਾ, ਪਿਛੜੇ ਪਿੰਡ ਵੀ ਹੁੰਦੇ, ਉਹ ਵੀ ਵਧੀਆ ਚੱਲਦੇ ਆ। ਆਹ ਦੇਖੋ ਗਾਰਾ ਦੇਖੋ,
ਭਾਜੀ, ਇੰਨੇ ਗੰਦੇ ਗੰਦੇ ਇਲਾਕੇ ਦੇਖੇ ਜਿਨ੍ਹਾਂ ਦੀਆਂ ਸੜਕਾਂ ਦੇਖੋ ਤਿੰਨ ਤਿੰਨ ਵਾਰੀ ਬਣ ਚੁੱਕੀਆਂ ਆ ਦੋਵਾਂ ਚਵਾਂ ਸਾਲਾਂ 'ਚ ਹੀ।
ਨਹੀਂ, ਉਹ ਪਿੰਡ ਇੱਥੋਂ ਜਾ ਕੇ
ਇੱਕ ਵਾਰ ਗੇੜਾ ਮਾਰ ਕੇ ਨਾ
ਕੰਮ ਕੀਤਾ ਉਹਨੇ।
देखो, लाइटें अपनी लगवाई यहाँ, हवा तो जैसे सड़क अपनी बनवाई।
ਆ ਤੁਸੀਂ ਗਲੀਆਂ 'ਚ ਵੜੋ ਇਹ 'ਚ ਨਾ, ਆ ਗਲੀਆਂ 'ਚ ਅਸੀਂ ਆਪ ਪੈਸੇ ਦੇ ਕੇ, ਆਪ ਪੈਸੇ ਲਾ ਕੇ ਮਹੱਲੇ ਵਾਲੇ ਨੇ ਸੜਕਾਂ ਬਣਵਾਈਆਂ ਨੇ ਅੰਦਰ। ਸਰਕਾਰ ਨੂੰ ਵੀ ਪੈਸੇ ਦੇ ਰਹੇ ਆ, ਆਪ ਵੀ ਪੈਸੇ ਲਾ ਰਹੇ, ਆਪ ਵੀ ਪੈਸੇ ਲਾ ਰਹੇ ਹੋ, ਤਾਂ ਮਤਲਬ ਕੀ ਹੈ ਫਿਰ?
ਜਾ ਕੇ ਆਓ।
ਸਾਰੇ ਮੈਂ ਉਹੀ ਕਹਿੰਦਾ, ਸੜਕ ਦੇਖੋ ਆ ਕੇ ਤੁਸੀਂ ਦੇਖੋ ਗਲੀਆਂ 'ਚ ਆਓ।
ਉੱਥੇ ਲੈ ਜਾਓ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Chirag News channel ਤੇ ਮੈਂ ਹਾਂ ਤੁਹਾਡਾ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ ਅਸੀਂ ਲੁਧਿਆਣਾ ਦੇ ਭਾਮੀਆਂ ਰੋਡ ਦੇ Jain ਕਲੋਨੀ ਦੇ ਵਿੱਚ ਮੌਜੂਦ ਆ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਾਫੀ ਦਿਨਾਂ ਤੋਂ ਜਿਹੜੀ ਲੋਕਾਂ ਨੂੰ ਸਮੱਸਿਆ ਆ ਰਹੀ ਸੀ। ਅੱਜ ਗਲੀ ਜਿਹੜੀ ਆ ਇੱਕ ਦੋ ਸੌ ਫੁੱਟ ਗਲੀ ਜਿਹੜੀ ਬਣ ਰਹੀ ਸੀ, ਲੇਕਿਨ ਉਸ ਤੋਂ ਬਾਅਦ ਮਹੱਲਾ ਨਿਵਾਸੀਆਂ ਨੇ ਇਕੱਠੇ ਹੋ ਕੇ ਜਿਹੜੀ ਇਸ ਗਲੀ ਨੂੰ ਰੁਕਵਾ ਦਿੱਤਾ ਗਿਆ ਹੈ। ਲੇਕਿਨ ਆਓ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਕਾਫੀ ਝੜਪ ਹੁੰਦੀ ਨਜ਼ਰ ਵੀ ਆਈ ਆ। ਲੇਕਿਨ ਆਓ ਗੱਲਬਾਤ ਕਰਦੇ ਹਾਂ ਸਾਰਾ ਮਹੱਲਾ ਨਿਵਾਸੀਆਂ ਨੇ ਆਖਰ ਉਹ ਜਿਹੜੀ ਗਲੀ ਬਣ ਰਹੀ ਸੀ ਉਸ ਨੂੰ ਜਿਹੜਾ ਆ ਕਿਉਂ ਰੁਕਵਾਇਆ ਗਿਆ। ਆਓ ਗੱਲਬਾਤ ਕਰਦੇ ਲੋਕਾਂ ਦੇ ਨਾਲ।
ਸਾਢੇ ਚਾਰ ਲੱਖ ਰੁਪਏ ਲਾ ਕੇ ਵੀ ਸਾਡੇ ਕੋਲ ਦੋ ਸੌ ਫੁੱਟ ਸੜਕ ਬਣੀ। ਆਹ ਸੜਕ ਦੇਖ ਲਓ ਕਿੰਨੀ ਸੌ ਕੁ ਫੁੱਟ ਹੋਊਗੀ ਇਹ।
ਅਸੀਂ ਅੱਛਾ ਜਿਹੜੇ ਅੱਠ ਦਸ ਘਰ ਵਾਲੇ ਨੇ, ਅਸੀਂ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ ਰੁਪਏ ਪਾ ਕੇ ਆਪ ਬਣਵਾਈ ਆ।
ਆਪ ਬਣਵਾਈ।
ਬਈ ਐਂ ਤਾਂ ਨਹੀਂ ਹੈਗਾ ਕਿ ਵੀ ਤੁਸੀਂ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਤੁਸੀਂ ਗਵਰਨਮੈਂਟ 'ਚ ਬੈਠੇ ਹੋ, ਤੁਸੀਂ ਥੋੜ੍ਹਾ ਜਿਹਾ ਹੋਰ ਪੈਸੇ ਲੈ ਕੇ ਤੁਸੀਂ ਸੜਕ ਨਹੀਂ ਬਣਾ ਸਕਦੇ। ਅਸੀਂ ਆਪ ਆਪਣੇ ਦਮ ਤੇ ਨਹੀਂ ਸੌ ਫੁੱਟ ਸੜਕ ਬਣਾ ਲਈ ਆ ਪੰਜ ਪੰਜ ਛੇ ਛੇ ਹਜ਼ਾਰ ਰੁਪਏ ਲਾ ਕੇ। ਤੁਸੀਂ ਆਹ ਦੇਖੋ, ਲੋਕੀ ਇੱਥੇ ਲੋਕੀ ਇਹ ਰਹਿੰਦੇ ਕਿਹੋ ਜਿਹੇ ਨੇ ਉਰੇ।
नहीं, दो सौ मीटर बनवाने का तो मतलब ही नहीं होता है।
ਕੋਈ ਮਤਲਬ ਹੀ ਨਹੀਂ। ਆਹ ਦੇਖੋ ਨਾ, ਇੱਕ ਮਿੰਟ, ਮਹੱਲਾ ਕਿੱਦਾਂ ਦਾ ਵਾ, ਬੰਦੇ ਕਿੱਦਾਂ ਰਹਿ ਰਹੇ ਆ, ਘਰ, ਗੱਡੀਆਂ ਗੁੱਡੀਆਂ ਸਭ ਕੁਝ ਸਾਰਿਆਂ ਕੋਲ ਆ ਹਨਾ ਉਰੇ।
ਸਰਕਾਰੀ
ਇੱਕ ਸਾਡੇ ਕੋਲ ਤੁਰਨ ਨੂੰ ਸੜਕ ਨਹੀਂ ਹੈਗੀ। ਵੀ ਟੈਕਸ ਪੇ ਕਰ, ਸਾਰੇ ਟੈਕਸ ਪੇਅਰ ਨੇ ਇੱਥੇ ਹਨਾ, ਸਾਰੇ ਵੀ ਪ੍ਰੋਪਰ ਬਿਜ਼ਨਸਮੈਨ ਨੇ ਹਨਾ, ਕੋਈ ਸਰਵਿਸ ਕਰ ਰਿਹਾ ਵਾ, ਇੱਕ ਨੰਬਰ ਦਾ ਪੈਸਾ ਦਿੰਦੇ ਆ, ਜਾਂਦਾ ਕਿੱਥੇ ਸਾਡਾ ਪੈਸਾ? ਇੱਕ ਤੁਰਨ ਨੂੰ ਸਾਡੇ ਕੋਲ ਸੜਕ ਨਹੀਂ ਹੈਗੀ। ਸਟਰੀਟ ਲਾਈਟਾਂ ਅਸੀਂ ਆਪ ਲਵਾ ਰਹੇ ਹਾਂ, ਤਾਰਾਂ ਅਸੀਂ ਆਪ ਬਣਵਾ ਰਹੇ ਹਾਂ ਆਪਣੀ।
ਇਹਨਾਂ ਵੱਲੋਂ ਕੰਮ ਗਿਣਵਾਇਆ ਗਿਆ ਕਿ ਅਸੀਂ ਟਰਾਂਸਫਾਰਮਰ ਰੱਖਿਆ, ਬਿਜਲੀ ਦਾ ਕੰਮ ਕਰਾਇਆ, ਉਹ ਦੇਖੋ ਕਿੰਨਾ ਸੁਚੱਜਾ ਹੋਇਆ ਹੋਇਆ ਵਾ। ਉਧਰ ਕੈਮਰਾ ਘੁਮਾਓ ਤੁਸੀਂ, ਦੇਖੋ ਤਾਰਾਂ ਦਾ ਕੀ ਹਾਲ ਹੈ। ਇੱਕ ਹੀ ਕੰਮ ਇਹਨਾਂ ਨੇ ਗਿਣਵਾਇਆ ਕਿ ਪੰਜ ਸਾਲ ਦੀ ਸਰਕਾਰ ਦੇ ਵਿੱਚ ਅਸੀਂ ਬਿਜਲੀ ਦਾ ਕੰਮ ਕਰਾਇਆ। ਕੀ ਕਰਾਇਆ ਦਿਖਾਓ, ਚੈੱਕ ਕਰੋ ਤੁਸੀਂ ਖੰਭੇ ਤੇ ਅੱਜ ਵੀ ਅਜੇ ਵੀ।
ਬਿਲਕੁਲ ਨਿਗਾਹ ਦੇ ਵਿੱਚ ਨਹੀਂ ਹੈਗਾ ਇਸ ਏਰੀਆ ਵਿੱਚ ਲੱਗਦਾ।
ਭਾਜੀ, ਉਹਨਾਂ ਨੇ ਜਿਹੜੀ ਗੱਲ ਕਹੀ ਹੈ ਬਿਲਕੁਲ ਸੱਚ ਹੈ। ਲਵਾਰਿਸ ਨਗਰ ਹੈ, ਇੱਥੇ ਪੁੱਛਣ ਵਾਲਾ ਕੋਈ ਨਹੀਂ ਹੈਗਾ।
ਪੁੱਛ ਲਓ, ਮੈਂ ਕਿਵੇਂ ਇੱਕ ਵੀ ਬੰਦਾ, ਇੱਕ ਵੀ ਬੰਦਾ ਦੋ ਢਾਈ ਸਾਲ 'ਚ ਆਇਆ ਹੋਵੇ।
ਉਰੇ ਇਨਸਾਨ
एम एल ए, सरपंच कोई यहाँ नहीं आते। ये लवारिस नगर कायम किया हुआ है। गुड्डू, गुड्डू सरपंच है, वो कहता मैं आ रहा हूँ आधे घंटे में। अभी दो घंटे हो गए, अभी तक नहीं आए। दो घंटे नहीं आया अभी गुड्डू सरपंच नहीं आया।
ਇਹ ਸਿਰਫ ਅੱਜ ਦੀ ਕਹਾਣੀ, ਅੱਜ ਦੀ ਕਹਾਣੀ ਨਹੀਂ ਹੈਗੀ, ਇਹ ਤਿੰਨ ਸਾਲ ਦੀ ਕਹਾਣੀ ਆ। ਜਦੋਂ ਫੋਨ ਕਰ ਲਓ, ਮੈਂ ਆ ਰਿਹਾ ਵਾਂ, ਅੱਜ ਤੱਕ ਨਹੀਂ ਆਇਆ। ਤੇ ਐਂਡ 'ਚ ਪਤਾ ਪਿੱਛੋਂ ਕੀ, ਪਿੱਛੋਂ ਪਤਾ ਕੀ ਗੱਲ ਉਹ ਕ- ਵੀ ਸੁਣਨ ਨੂੰ ਮਿਲਦੀ ਆ ਵੀ ਇੱਥੇ ਵੋਟਾਂ ਨਹੀਂ ਹੈਗੀ। ਯਾਰ, ਤੁਸੀਂ ਘਰ ਗਿਣੋ, ਬੰਦੇ ਦੇਖੋ, ਵੋਟਾਂ ਨਹੀਂ ਹੈਗੀਆਂ ਉਰੇ, ਹਜ਼ਾਰ ਤੋਂ ਵੱਧ ਵੋਟਾਂ ਨੇ ਉਰੇ। ਉਹ ਕਹਿੰਦੇ ਵੀ ਸਾਡੀ ਗਵਰਨਮੈਂਟ ਨੂੰ ਤੁਸੀਂ ਵੋਟ ਨਹੀਂ ਮੰਨਦੇ ਤਾਂ ਨਹੀਂ ਅਸੀਂ ਆਉਣਾ ਵਾ। ਇਹ ਕੋਈ ਗੱਲ ਆ ਜੀ? ਇਹ ਅ, ਕਹਿੰਦੇ ਸੈਂਟਰ ਦੀ ਸਾਡੀ ਨਹੀਂ ਹੈਗੀ ਵੀ ਸਟੇਟ ਦੀ ਅਲੱਗ ਆ ਜੀ, ਇੱਥੇ ਸਾਡੀ ਕੀ ਕਹਿੰਦੇ ਆ ਮਿਊਨਿਸਪੈਲਿਟੀ ਦੀ ਅਲੱਗ ਆ, ਤਾਂ ਨਹੀਂ ਅਸੀਂ ਬਣਾ ਸਕਦੇ। ਤੁਸੀਂ ਸਾਰਾ ਸਾਰਾ ਮੁਹੱਲਾ ਬਣਾ ਰਹੇ ਹੋ ਇੱਧਰ ਉੱਧਰ ਹਨਾ, ਸਾਰਾ ਸ਼ਹਿਰ ਬਣਾ ਰਹੇ ਹੋ, ਸਾਡੇ ਵੇਲੇ ਤੁਹਾਡੇ ਕੋਲ ਪੈਸੇ ਮੁੱਕੇ ਹੋਏ ਨੇ।
ਮੁੰਡੀਆਂ ਪਿੰਡਾਂ 'ਚ ਜਾ ਕੇ ਦੇਖੋ, ਕੱਲੀ ਕੱਲੀ ਬਣੀ ਹੋਈ ਆ।
ਆ, ਉਹ ਪਿੰਡ ਪੰਦਰਾਂ ਫੁੱਟ ਦੀ ਸੜਕਾਂ, ਉਹ ਉਹਦੇ 'ਚ ਡਿਮਾਰਕੇਸ਼ਨ ਕਰਕੇ ਪ੍ਰੋਪਰ ਸੜਕਾਂ ਬਣਾਈ ਹੋਈਆਂ। ਤੁਸੀਂ ਜਾ ਕੇ ਮੁੰਡੀਆਂ 'ਚ ਦੇਖੋ ਕਿ ਵੀ ਅਸੀਂ ਨਹੀਂ ਬਣਾ ਸਕਦੇ ਉਰੇ।
नहीं, जब बना दी पक्की बनने के बाद एक रात में, तो वो फंड कहाँ से आया? वो फंड भी तो आया ना कहीं से, जैसे कहते नहीं है। और हम कहते हैं चार लाख आया है तो ऐसे खाली हम दो मी- दो सौ मीटर नहीं बनने देंगे, बस दो सौ फुट। अगर पूरी करवानी है तो पूरी पੱਧਰ करवा के उस पर बजरी ही डलवा दो, उसके बाद ये टाइल जब फंड आए जब जब टाइल लगवा दो।
ਗਲੀ
नहीं, अभी हमें कोई उम्मीद नहीं है।
एक बार भी साहब यहाँ आए नहीं तो हम क्या उम्मीद रखें कि एम एल साहब आकर हमारा रोड बनवा देंगे?
कुछ नहीं मिला। आती हैं स्कूल।
अभी तक नहीं आए।
ਕੀ ਸੋਚ ਕੇ ਵੋਟਾਂ ਪਾਈਆਂ ਸੀ ਤੁਸੀਂ? ਕਿਹਾ ਸੀ ਕਿ ਨਵਾਂ ਚਿਹਰਾ ਦੇਖੋ।
हमने तो सोच कर ये पाया कि कुछ बदलाव आएगा, कुछ करेंगे, हम लोग मर रहे हैं, क्या फ़ायदा है इसे?
ਦਾ ਵਾਅਦਾ ਕਰਕੇ ਚੱਲ ਜਾਂਦਾ ਵੀ ਇਹ ਸੜਕਾਂ ਪੱਕੀਆਂ ਤੁਹਾਡੀਆਂ ਜ਼ਰੂਰ ਬਣਾਵਾਂਗੇ, ਮਰ ਵੋਟਾਂ ਲੈਣ ਤੋਂ ਬਾਅਦ ਜਦੋਂ ਬਣ ਜਾਂਦੇ ਨੇ, ਨਾ ਆ ਕੇ ਕੋਈ ਗ- ਗੇੜਾ ਲਾਉਂਦਾ, ਨਾ ਕੋਈ ਹਾਲ ਪੁੱਛਦਾ, ਨਾ ਚਾਲ ਪੁੱਛਦਾ, ਨਾ ਕੋਈ ਰੋਡ। ਹਾਂਜੀ, ਬੜੀ ਵਾਰੀ ਕਿਹਾ ਜੀ, ਆਂਦੇ ਹੀ ਨਹੀਂ, ਮਿਲਦੇ ਹੀ ਨਹੀਂਗੇ।
ਮਿਲਦੇ ਹੀ ਨਹੀਂ ਜੀ, ਉਹ ਆਮ ਬੰਦਿਆਂ ਲਈ ਨਹੀਂ ਹੈਗੇ। ਉਹ ਸਾਡੇ ਵਰਗੇ ਆਮ ਬੰਦਿਆਂ ਲਈ ਨਹੀਂ ਹੈਗੇ, ਉਹ ਸਾਨੂੰ ਨਹੀਂ ਮਿਲਦੇ।
ਤੁਸੀਂ ਖੁਦ ਕਹਿ ਜਿਹੜੇ
वो खाली पैसे वालों के लिए
ਉਹ ਪੈਸੇ ਵਾਲਿਆਂ ਦੇ ਲਈ ਨੇ, ਸਾਡੇ ਵਰਗੇ ਆਮ ਲੋਕਾਂ ਦੇ ਲਈ ਸਰਕਾਰ ਅਸਲ ਦੇ ਵਿੱਚ ਬਣੀ ਨਹੀਂ ਹੈਗੀ। ਨਾਲੇ ਸਾਨੂੰ ਇਦਾਂ ਦੀ ਨਾ ਫ੍ਰੀ ਬਿਜਲੀ ਚਾਹੀਦੀ ਆ, ਨਾ ਸਾਨੂੰ ਇਦਾਂ ਦੀ ਸਰਕਾਰ ਚਾਹੀਦੀ ਆ ਜਿਹਦੇ ਰਾਜ ਦੇ ਵਿੱਚ ਨਾ ਲਾਈਟ ਰਵੇ, ਨਾ ਇਦਾਂ ਦੀਆਂ ਸੜਕਾਂ ਬਣਨ। ਕੀਤੇ ਤਾਂ ਵਾਅਦੇ ਬਹੁਤ ਬਹੁਤ ਵੱਡੇ ਵੱਡੇ ਸੀਗੇ, ਪਰ ਹੋਇਆ ਇੱਕ ਰੁਪਏ ਦਾ ਕੰਮ ਨਹੀਂ ਹੈਗਾ।
ਭਗਵੰਤ ਮਾਨ ਸਾਹਿਬ ਕਹਿੰਦੇ ਕਿ ਰੰਗਲਾ ਪੰਜਾਬ ਬਣਾਉਣਾ ਦੁਨੀਆ ਨੂੰ, ਰੰਗਲਾ।
ਆ ਰੰਗਲਾ ਜੀ ਬਹੁਤ ਵਧੀਆ ਹੈਗਾ ਰੰਗਲਾ। ਦੇਖੋ ਜੀ, ਟੋਏ ਹੈਗੇ ਨੇ, ਫ੍ਰੀ ਦੇ ਸਵਿਮਿੰਗ ਪੂਲ ਨੇ ਉਹ ਉਹ ਫ੍ਰੀ ਦੇ ਸਵਿਮਿੰਗ ਸਵਿਮਿੰਗ
भुखला पंजाब है, भुखला भुखला पंजाब, भूखे मरने वाला काम हो गया, वो पंजाब बन रहा है ये तो।
ਜੇ ਲਾਈਟ ਹੀ ਨਹੀਂ ਰਹੇਗੀ ਭਾਜੀ, ਦੋ ਦੋ ਤਿੰਨ ਤਿੰਨ ਦਿਨ ਜੇ ਘਰਾਂ ਦੇ ਵਿੱਚ ਲਾਈਟ ਨਹੀਂ ਰਹੇਗੀ, ਕਿੱਦਾਂ ਦਾ ਰੰਗਲਾ ਪੰਜਾਬ? ਤੁਸੀਂ ਰੰਗਲਾ ਪੰਜਾਬ ਜੇ ਇਸ ਨੂੰ ਕਹਿੰਦੇ ਹੋ ਤਾਂ ਅਸੀਂ ਬਹੁਤ ਖੁਸ਼ ਹਾਂ। ਜੇ ਇਸੇ ਚੀਜ਼ ਨੂੰ ਰੰਗਲਾ ਪੰਜਾਬ ਕਿਹਾ ਜਾਂਦਾ ਹੈ, ਜੇ ਦੋ ਦੋ ਤਿੰਨ ਦਿਨ ਲੋਕਾਂ ਦੇ ਘਰਾਂ ਦੇ ਵਿੱਚ ਲਾਈਟ ਨਾ ਰਵੇ, ਤੇ ਫਿਰ ਇਹ ਬਹੁਤ ਵਧੀਆ ਰੰਗਲਾ ਪੰਜਾਬ ਹੈ। ਅਸੀਂ ਇਹਦੇ ਨਾਲ ਖੁਸ਼ ਹਾਂ, ਅਸੀਂ ਇਹਦੇ ਨਾਲ ਹੀ ਹੈਬਿਟ ਬਣਾ ਲਾਂਗੇ ਰਹਿਣ ਦੀ।
ਅੱਜ ਤੁਸੀਂ ਸਾਰੇ ਮਹੱਲਾ ਨਿਵਾਸੀ ਇਕੱਠੇ ਹੋਏ ਹੋ, ਅੱਜ ਹੁਣ ਤੁਹਾਡੀ ਲਾਸਟ ਮੰਗ ਕੀ ਹੈਗੀ ਇਸ ਲਈ?
ਮੰਗ ਇਹੀ ਹੈ ਜੀ, ਮੰਗ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਨੇ ਉਹਨਾਂ ਚੋਂ ਘੱਟੋ ਘੱਟ ਅੱਧੇ ਪੂਰੇ ਕਰ ਦੇਣ।
हमारी सड़क बना दे मंदिर तक की, मंदिर।
ਸੜਕ ਬਸ ਮੰਦਰ ਤੱਕ ਦੀ ਇੱਕ ਛੋਟੀ ਜੀ ਸੜਕ ਦੀ ਡਿਮਾਂਡ ਕਰਦੇ ਆ। ਗਲੀਆਂ ਤਾਂ ਅਸੀਂ ਆਪਣੇ ਫੰਡ ਨਾਲ ਆਪ ਬਣਵਾਈ ਲਈਆਂ।
ਆ ਵੀ ਨਹੀਂ ਕਹਿੰਦੇ ਵੀ ਗਲੀ ਬਣਾ ਦਿਓ, ਗਲੀ ਅਸੀਂ ਆਪ ਬਣਵਾ ਲਈ ਹੈ, ਠੀਕ ਆ, ਆਪ ਹੀ ਬਣਵਾ ਲਾਂਗੇ।
ਅਸੀਂ ਆਪ।
ਤੁਸੀਂ ਮੇਨ ਤਾਂ ਘੱਟੋ ਘੱਟ ਚੱਲਦਾ ਕਰੋ। ਬੱਸਾਂ ਖੜ ਰਹੀਆਂ ਨੇ, ਬੱਚੇ ਜਾ ਰਹੇ ਨੇ, ਟੋਏ ਟਿੱਬੇ ਨੇ, ਵੀ ਕੁਛ ਤਾਂ ਵੀ ਸੇਫਟੀ ਰੱਖੋ ਜੀ।
ਹਾਂ, ਮੰਦਰ ਤੱਕ ਕਹਿਤਾ।
कहते हम ये भी बनवा लेंगे अपनी, अगर नहीं सरकार के पास पैसा, हम ये वाली भी बनवा देंगे
ਹਾਂਜੀ।
नहीं तो गवर्नमेंट लवारिस नगर इसे कबूल करे।
अपने फंड से, हमें कोई दिक्कत नहीं है। बस हमारे पास फिर वोट मांगने ना आए बस कोई भी। बस अगर कहे गवर्नमेंट की अपनी रोड खुद बनवा लो, हम वो भी बनवा लेंगे अपने आप।
ਜੇ ਇੱਕ ਵਾਰੀ ਸਾਨੂੰ ਕਹਿ
ਸਰ ਇਹੋ ਹੀ ਰੋਡ ਆ ਤੁਹਾਡੇ ਸਾਹਮਣੇ ਹੀ ਆ, ਦੇਖ ਲੋਗੇ। ਇੱਧਰ ਵੀ ਖੱਡੇ ਆ, ਪਿੱਛੇ ਬੱਸਾਂ ਸਕੂਲ ਦੀਆਂ ਸਾਰੀਆਂ ਚੌਂਕ 'ਚ ਖਲੋਤੀਆਂ ਹੁੰਦੀਆਂ ਨੇ। ਸਾਰੇ ਚੌਂਕ ਦੇ ਖੱਡੇ ਐਡੇ ਐਡੇ ਪਏ ਨੇਗੇ, ਬੱਸਾਂ ਭੁੜਕਦੀਆਂ ਨੇ, ਉਹ ਕਦੀ ਐ ਨੂੰ ਪਾਣੀ ਜਾਂਦਾ, ਕਦੀ ਐ ਨੂੰ ਜਾਂਦਾ। ਤੇ ਹੁਣ ਇਹ ਸਭ ਤੋਂ ਪਹਿਲੇ ਉੱਥੇ ਜਾਈਏ ਜਿੱਥੇ ਕਿ ਸਕੂਲ ਦੇ ਛੋਟੇ ਛੋਟੇ ਬੱਸੇ ਬੱਚਿਆਂ 'ਚ ਬੱਚੇ ਬੈਠੇ ਹੁੰਦੇ ਆ ਬੱਸਾਂ 'ਚ, ਉਹ ਵਿਚਾਰੇ ਸਕੂਲ ਭੁੜਕਦੇ, ਕਦੀ ਐ ਨੂੰ ਗਿਰਦੇ, ਕਦੀ ਸਾਡੀਆਂ ਅੱਖਾਂ ਦੇ ਸਾਹਮਣੇ। ਇਹ ਬਣਾਉਣੀ ਚਾਹੀਦੀ ਹੈ ਸਰਕਾਰ ਨੂੰ ਰੋਡ ਕਿ ਨਹੀਂ ਬਣਾਉਣੀ ਚਾਹੀਦੀ, ਦੱਸੋ ਪਹਿਲਾਂ।
ਕੀ ਲੱਗਦਾ ਕਿ ਇਸ ਵੋਟਾਂ ਵੀ ਪਾਈਆਂ ਨੇ, ਲੇਕਿਨ ਐਮਐਲਏ ਸਾਹਿਬ ਇਸ ਏਰੀਆ ਦਾ
ਬਸ ਵੋਟਾਂ ਜਦੋਂ ਲੈਣ ਆਉਣਾ, ਉਹਨਾਂ ਨੇ ਹੱਥ ਜੋੜ ਕੇ ਬੜੇ ਪ੍ਰੇਮ ਨਾਲ ਉਹਨਾਂ ਨੇ ਕਹਿਣਾ ਵਾ ਜੀ, ਜੋ ਜੀ ਤੁਹਾਡਾ ਅਸੀਂ ਹਰ ਇੱਕ ਕੰਮ ਕਰਾਂਗੇ ਤੁਹਾਡੇ। ਅਸੀਂ ਆਹ ਸੱਤ ਸਾਲ ਅੱਠ ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ, ਆਉਂਦੇ ਨੇ ਹਰ ਸਾਲ ਪ- ਵੋਟਾਂ ਲੈ ਕੇ ਚਲੇ ਜਾਂਦੇ ਨੇ। ਕਦੀ ਝਾੜੂ ਵਾਲਾ ਆ ਗਿਆ, ਕਦੀ ਕਾਂਗਰਸੀ ਆ ਗਏ ਤੇ ਕਦੀ ਅਕਾਲੀਏ ਆ ਗਏ, ਲੈ ਕੇ ਆਪਣਾ ਕੰਮ ਨਿਬੜ ਜਾਂਦਾ ਤੇ ਮੈਂ ਕੌਣ ਆ ਤੇ ਤੂੰ ਕੌਣ ਆ। ਬਾਅਦ ਦੇ ਵਿੱਚ ਕੋਈ ਵੀ ਨਹੀਂ ਪੁੱਛਦਾ ਹੈਗਾ। ਜਦੋਂ ਕੋਈ ਪੰਗਾ ਇਦਾਂ ਦਾ ਪੰਗਾ ਹੁੰਦਾ, ਉਦੋਂ ਸਾਰੇ ਪ੍ਰਧਾਨਗਿਰੀ ਦਿਖਾਉਣ ਲੱਗ ਪੈਂਦੇ ਆ ਕੇ, ਸਾਰੇ ਸਰਪੰਚ ਬਣ ਜਾਂਦੇ ਆ।
ਜਦੋਂ ਗਲੀ ਜਿਹੜੇ ਅਧਿਕਾਰੀ ਬਣਾ ਰਹੇ ਸੀ, ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ? ਉਹ ਕਿੱਧਰ ਗਏ?
ਸਾਨੂੰ ਤਾਂ ਪਤਾ ਹੀ ਅੱਜ ਲੱਗਾ ਸਰ ਕਿ ਇਹ ਤੇ ਅੱਧੀ ਇੱਥੇ ਸਾਰੇ ਮੁਹੱਲੇ ਦੇ ਖੁਸ਼ ਸੀ ਕਿ ਪੂਰੀ ਰੋਡ ਬਣਦੀ ਪਈ ਆ, ਤੇ ਉਹ ਅੱਜ ਪਤਾ ਲੱਗਾ ਨਹੀਂ, ਇਹ ਤੇ ਇੰਨੀ ਕੁ ਗੇਟ ਮੂਹਰੇ ਤੱਕ ਹੀ ਬਣ ਰਹੀ ਆ।
ਅੱਛਾ, ਤੇ ਜਦੋਂ ਇੱਥੇ ਤੱਕ ਬਣ ਰਹੀ ਸੀ, ਤੁਸੀਂ ਉਹਨਾਂ ਨੂੰ ਰੋਕਿਆ ਨਹੀਂ?
ਆਪ ਭਜਾ ਤੇ ਫਿਰ ਭਜਾ ਤੇ ਸਾਰੇ ਬੰਦੇ ਇੱਥੋਂ।
ਕਿਹਨਾਂ ਨੇ ਭਜਾਏ?
ਅਸੀਂ ਸਾਰਿਆਂ ਨੇ ਮੁਹੱਲੇ ਦਿਆਂ ਨੇ ਰਲ ਕੇ ਰਲੇ ਨੇ, ਸਾਰੇ ਮੁਹੱਲਿਆਂ ਨੇ ਭਜਾਏ ਆ।
ਇਹ ਗੱਲ ਇਹ ਹੈ ਕਿ ਪਿਛਲੇ ਪੰਜ ਸਾਲਾਂ ਤੋਂ ਸਾਨੂੰ ਕਾਂਗਰਸ ਦੀ ਜਦ ਸਰਕਾਰ ਰਹੀ ਹੈ, ਤਦ ਤੱਕ ਕੋਈ ਫੰਡ ਆਇਆ ਨਹੀਂ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ, ਤਾਂ ਵੀ ਪੰਜਾਬ ਗੌਰਮੈਂਟ ਵੱਲੋਂ ਕੋਈ ਫੰਡ ਨਹੀਂ ਆਇਆ। ਸੈਂਟਰ ਗੌਰਮੈਂਟ ਦਾ ਫੰਡ ਆਇਆ, ਉਧਰ ਦੀ ਗਲੀ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀਗੇ। ਉਹਨੂੰ ਉਹਨੂੰ ਵੀ ਰਸਤੇ ਦੋਨੋਂ ਪਾਸੇ ਪੈਂਦੇ ਨੇ, ਇੱਧਰ ਨੂੰ ਵੀ ਤੇ ਉੱਧਰ ਨੂੰ। ਅਸੀਂ ਕੋਸ਼ਿਸ਼ ਕਰਕੇ ਉਹ ਗਲੀ ਆਪਣੀ ਤਿਆਰ ਕਰਾ ਲਈ। ਹੁਣ ਇਹ ਇਹ ਤਿੰਨ ਲੱਖ ਤਿੰਨ ਤਰੇਹਠ ਹਜ਼ਾਰ ਰੁਪਇਆ ਸਾਡਾ ਪੰਚਾਇਤ 'ਚ ਪਿਆ ਸੀਗਾ। ਪੰਚਾਇਤ ਭੰਗ ਭੰਗ ਹੋ ਗਈ, ਪਤਾ ਨਹੀਂ ਕਿਹਦੇ ਕਹਿਣ ਦੇ ਉੱਤੇ ਸੈਕਟਰੀ ਨੇ ਇਹ ਗਲੀ ਸ਼ੁਰੂ ਕਰਾ ਲਈ। ਤੇ ਗ- ਇਹ ਗਲੀ ਦੇ ਵਿੱਚ ਹੁਣ ਲੋਕਾਂ ਨੂੰ ਰੋਸ ਹੈ ਕਿ ਅੱਧੀ ਗਲੀ ਕਿਉਂ ਬਣ ਰਹੀ ਹੈ, ਪੂਰੀ ਬਣਨੀ ਚਾਹੀਦੀ ਹੈ। ਜਦ ਲੋਕਾਂ ਨੇ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਤਾਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਕਿਹਾ ਜਿੱਥੇ ਤੱਕ ਬਣਦੀ ਹੈ ਉੱਥੇ ਤੱਕ ਬਣਨ ਤੋਂ ਬਾਅਦ ਦੇ ਵਿੱਚ ਜਦ ਸਰਕਾਰ ਆਏਗੀ, ਕਿਉਂਕਿ ਉਹ ਹਜੇ ਫੰਡ ਤਾਂ ਹੈ ਨਹੀਂ। ਸਭ ਤੋਂ ਵੱਡੀ ਗੱਲ ਹੁੰਦੀ ਹੈ ਫੰਡ, ਜੇ ਫੰਡ ਹੀ ਹੈ ਨਹੀਂ ਤਾਂ ਬਣੂਗੀ ਕਿੱਦਾਂ?
ਲੇਕਿਨ ਲੱਗਦਾ ਨਹੀਂ ਕਿਤੇ ਨਾ ਕਿਤੇ ਮਹੱਲੇ ਨਿਵਾਸੀਆਂ ਨੂੰ ਤੁਹਾਡੇ ਤੇ ਕਿਉਂ ਰੋਸ਼ ਹੈਗਾ, ਤੁਹਾਡੇ ਤੇ ਕਿਉਂ ਹੁਣ ਐਂਟੀ ਹੋ ਰਹੀ ਸੀ ਇਹ?
ਦੇਖੋ ਜੀ, ਰੋਸ਼ ਤਾਂ ਕਈ ਵਿੱਚ ਬੰਦੇ ਹੁੰਦੇ ਨੇ ਜਿਹੜੇ ਦੋਗਲੇ ਪਾਸੇ ਹੁੰਦੇ ਨੇ, ਉਹਨਾਂ ਨੂੰ ਉਹਨਾਂ ਨੇ ਕਿਤੇ ਨਾ ਕਿਤੇ ਤਾਂ ਆਪਣਾ ਰੋਸ਼ ਜਤਾਉਣਾ ਹੀ ਹੁੰਦਾ ਨਾ। ਕਹਿੰਦੇ ਕੰਮ ਕੀ ਕੀਤੇ ਆ? ਮੈਂ ਕਿਹਾ ਕੰਮ ਸਾਡੇ ਬੋਲਦੇ ਆ। ਜਿਹੜੇ ਨਵੇਂ ਆਏ ਆ ਉਹਨਾਂ ਨੂੰ ਹਜੇ ਪਤਾ ਨਹੀਂ ਹੈ, ਜਿਹੜੇ ਪੁਰਾਣੇ ਰਹਿੰਦੇ ਆ ਸਾਰਿਆਂ ਨੂੰ ਪਤਾ ਕੰਮ ਕਿੰਨੇ ਕੀਤੇ ਆ, ਕਿੰਨੇ ਨਹੀਂ ਕੀਤੇ।
ਲੇਕਿਨ ਲੱਗਦਾ ਵੀ ਕਿਤੇ ਆਮ ਆਦਮੀ ਪਾਰਟੀ ਸਰਕਾਰ ਆ, ਫਿਰ ਵੀ ਲੋਕਾਂ ਨੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਇਆ, ਲੇਕਿਨ ਇਹ ਜੋ ਗਲੀਆਂ ਦੇ ਹਾਲਾਤ ਨੇ ਫਿਰ ਵੀ ਇਹ ਕਿਉਂ ਨਹੀਂ ਹਜੇ ਤੱਕ ਬਣ?
ਦੇਖੋ ਜੀ, ਇਹ ਤਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਸੋਚਣਾ ਚਾਹੀਦਾ ਕਿ ਇਹ ਇੰਨਾ ਮਾੜਾ ਹਾਲ ਹੈ, ਉਹਨਾਂ ਦੇ ਵਾਅਦੇ ਕੀਤੇ ਹੋਏ ਅੱਜ ਤੱਕ ਕੋਈ ਨਿਭੇ ਨਹੀਂ ਹੈ, ਜਿਹਦੇ ਕਾਰਨ ਅੱਜ ਲੋਕੀ ਰੋਸ਼ 'ਚ ਹੈ। ਜੇ ਅੱਜ ਉਹੀ ਵਾਅਦੇ ਨਿਭੇ ਹੁੰਦੇ ਤੇ ਅੱਜ ਕੋਈ ਵੀ ਬੰਦਾ ਰੋਸ਼ 'ਚ ਨਾ ਹੁੰਦਾ। ਸਿੱਧੀ ਜੀ ਗੱਲ ਹੈ, ਦੋ ਸਾਲ ਸਰਕਾਰ ਰਹੀ ਹੈ ਆਮ ਆਦਮੀ ਪਾਰਟੀ ਦੀ, ਪੰਚਾਇਤ ਦੇ ਵਿੱਚ ਜੇ ਕੋਈ ਇਹਨਾਂ ਨੇ ਫੰਡ ਦਿੱਤਾ ਸਾਨੂੰ, ਆਪਣਾ ਆਰਟੀਆਈ ਦੇ ਥਰੂ ਦੱਸ ਦੇਣ ਐਮਐਲਏ ਸਾਹਿਬ ਕਿ ਮੈਂ ਇਹ ਫੰਡ ਦਿੱਤਾ ਪੰਚਾਇਤ ਨੂੰ। ਸਾਨੂੰ ਅੱਜ ਤੱਕ ਕੋਈ ਫੰਡ ਨਹੀਂ ਆਇਆ, ਬਗੈਰ ਫੰਡ ਦੇ ਕੋਈ ਕੰਮ ਹੋਣਾ ਨਹੀਂ।
ਤੇ ਜਦੋਂ ਇਹ ਗਲੀਆਂ ਬਣ ਰਹੀਆਂ ਸੀ, ਜਦੋਂ ਰੁਕਵਾਈਆਂ ਗਈਆਂ, ਉਹਨਾਂ ਕੋਲੋਂ ਪੁੱਛਿਆ ਨਹੀਂ ਗਿਆ ਵੀ ਕਿਹੜੀ ਕਿਹੜੀ ਗਲੀ ਪਾਸ ਹੈਗੀ ਤੇ ਕਿਸ ਗੱਲ ਤੋਂ?
ਕੋਈ ਗਲੀ ਪਾਸ ਨਹੀਂ ਜੀ। ਇੰਨੇ ਨੇ ਕੀ ਕੀਤਾ, ਤਿੰਨ ਲੱਖ ਤਰੇਹਠ ਹਜ਼ਾਰ ਰੁਪਇਆ ਸਾਡਾ ਪਿਛਲੀ ਪੰਚਾਇਤ ਦਾ ਬਚਿਆ ਹੋਇਆ ਸੀਗਾ, ਉਹ ਸੈਕਟਰੀ ਨੇ ਕਢਾ ਕੇ ਆਮ ਆਦਮੀ ਪਾਰਟੀ ਦੇ ਚਹੇਤੇ ਹੋਣੇ ਆ ਜਾਂ ਕੌਣ ਹੋਣੇ ਆ ਜਿਨ੍ਹਾਂ ਦੇ ਕਾਰਨ ਆ ਗਲੀ ਬਣਦੀ ਪਈ ਹੈ। ਜਿੰਨੀ ਗਲੀ ਬਣਦੀ ਹੈ ਤਾਂ ਹੀ ਮਹੱਲਾ ਰੋਸ਼ ਦੇ ਵਿੱਚ ਹੈ, ਜੇ ਪੂਰੀ ਬਣਦੀ ਤਾਂ ਮਹੱਲੇ ਨੂੰ ਕਾਹਨੂੰ ਰੋਸ਼ ਹੋਣਾ ਸੀਗਾ? ਸਿੱਧੀ ਜੀ ਗੱਲ ਆ, ਮਹੱਲੇ ਨੂੰ ਤਾਂ ਹੀ ਇਸ ਚੀਜ਼ ਦਾ ਦੁੱਖ ਇਸ ਚੀਜ਼ ਦਾ ਹੈਗਾ, ਜੇ ਬਣਾਉਣੀ ਸੀਗੀ ਤਾਂ ਪੂਰੀ ਬਣਾ ਦਿੰਦੇ, ਅੱਧੀ ਕਾਹਨੂੰ ਬਣਾਈ ਹੈ ਜੀ।
ਲੇਕਿਨ ਜੀ ਹੁਣ ਤੁਸੀਂ ਕੀ ਵਿਸ਼ਵਾਸ ਦਵਾਉਂਦੇ ਹੋ ਮੁਹੱਲਾ ਨਿਵਾਸੀਆਂ ਨੂੰ ਜਿਹੜੀ ਗਲੀਆਂ ਦਾ?
ਦੇਖੋ ਜੀ, ਮੈਂ ਤਾਂ ਤਨ ਮਨ ਨਾਲ, ਅੱਜ ਮੈਨੂੰ ਪੰਦਰਾਂ ਸਾਲ ਹੋ ਗਏ ਸੇਵਾ ਕਰਦੇ ਨੂੰ, ਮੈਂ ਤਾਂ ਹਮੇਸ਼ਾ ਕਰਦਾ ਹੀ ਆਇਆ ਔਰ ਕਰਦਾ ਹੀ ਰਵਾਂਗਾ। ਕਈ ਇਹਦੇ ਵਿੱਚੋਂ ਇਨਸਾਨ ਹੈਗੇ ਆ ਜਿਨ੍ਹਾਂ ਨੂੰ ਕੀ ਕਹਿੰਦੇ ਆ ਦੁੱਖ ਬੜਾ ਹੁੰਦਾ ਕਿ ਨਿਖਿਲ ਸੇਵਾ ਕਿਉਂ ਕਰਦਾ, ਕਈਆਂ ਨੂੰ ਖੁਸ਼ੀ ਬੜੀ ਹੁੰਦੀ ਹੈ ਕਿ ਉਹ ਸੇਵਾ ਕਰਦਾ ਕ- ਕਰਦਾ ਕਿਉਂ। ਜਿਨ੍ਹਾਂ ਨੂੰ ਦੁੱਖ ਹੈ ਉਹ- ਉਹਨਾਂ ਨੂੰ ਮੈਂ ਸੁਖੀ ਨਹੀਂ ਕਰ ਸਕਦਾ, ਜਿਹੜੇ ਖੁਦ ਸੁਖੀ ਹੈ ਉਹਨਾਂ ਨੂੰ ਪਤਾ ਹੀ ਹੈ ਕਿ ਜੇ ਜਿਹੜਾ ਬੰਦਾ ਰਾਤੀ ਬਾਰਾਂ ਵਜੇ ਵੀ ਲਾਈਟ ਜਾਵੇ ਤਾਂ ਬਾਰਾਂ ਵਜੇ ਵੀ ਇੱਥੇ ਕਲੋਨੀ 'ਚ ਹਾਜ਼ਰ ਹੁੰਦਾ ਕਿ ਭਾਈ ਲਾਈਟ ਹੈ ਨਹੀਂ।
ਤੁਹਾਡੇ ਵੱਲੋਂ ਹੁਣ ਮੁਹੱਲਾ ਨਿਵਾਸੀਆਂ ਨੂੰ ਕਿੰਨੀ ਜਲਦੀ ਜਿਹੜਾ ਵਿਸ਼ਵਾਸ ਦਵਾਇਆ
ਦੇਖੋ ਜੀ, ਜਦ ਤੱਕ ਪ- ਮੈਂ ਝੂਠ ਗੱਲ ਕਰਾਂਗਾ ਨਹੀਂ ਕਿਸੇ ਵੀ ਮਹੱਲੇ ਨਿਵਾਸੀ ਨਾਲ, ਜਦ ਤੱਕ ਪੰਚਾਇਤਾਂ ਦੇ ਇਲੈਕਸ਼ਨ ਨਹੀਂ ਹੁੰਦੇ, ਪੰਚਾਇਤਾਂ ਦੁਬਾਰਾ ਨਹੀਂ ਆਉਂਦੀਆਂ, ਇੱਥੇ ਕੋਈ ਵੀ ਕੰਮ ਸ਼ੁਰੂ ਨਹੀਂ ਹੋ ਸਕਦਾ। ਸਿੱਧੀ ਜੀ ਗੱਲ ਹੈ, ਜਿਹੜੀ ਗੱਲ ਆ ਮੇਰੇ ਸਾਰੇ ਹੀ ਭੈਣ ਭਰਾ ਮਾਵਾਂ ਸਾਰੀਆਂ ਮੇਰੀਆਂ ਖੜੀਆਂ ਨੇ, ਮੈਂ ਉਹਨਾਂ ਨਾਲ ਗਲਤ ਗੱਲ ਨਹੀਂ ਕਰਾਂਗਾ।
एमएलए होगा साहब नहीं कर सकते।
ਐਮਐਲਏ ਸਾਹਿਬ ਕੋਲ ਕੋਟਾ ਨਹੀਂ ਹੁੰਦਾ ਜੀ, ਰਿਐਲਿਟੀ ਤੁਹਾਨੂੰ ਦੱਸਦੀ ਅੱਜ।
ਰਿਤਿਕ। Jain ਕਲੋਨੀ ਪੈਂਦੀ ਜੀ, ਜੈਨ ਰੀਅਲ ਸਟੇਟ। ਮਾਮਲਾ ਇਹ ਹੋਇਆ ਜੀ, ਪੱਚੀ ਪਰਸੈਂਟ ਸਿਰਫ ਸੜਕ ਬਣ ਰਹੀ ਆ, ਜਦ ਕਿ ਸੜਕ ਪੂਰੀ ਸੜਕ ਹੈਗੀ ਆ। ਇੱਕ ਵਾਰ 'ਚ ਇੱਕ ਪੂਰੀ ਸੜਕ ਬਣਨੀ ਚਾਹੀਦੀ ਆ। ਇੱਥੇ ਹੋ ਰਹੀ ਆ ਪਾਰਸ਼ੈਲਿਟੀ। ਪਹਿਲਾਂ ਸਾਨੂੰ ਦੱਸਿਆ ਗਿਆ ਕਿ ਪੂਰੀ ਸੜਕ ਬਣ ਰਹੀ ਆ, ਉਦੋਂ ਬਾਅਦ ਇੰਨਾ ਕੁ ਕੰਮ ਕਰਵਾ ਕੇ ਰੁਕਵਾਉਣ ਦੀ ਇਹਨਾਂ ਦੀ ਪੂਰੀ ਤਿਆਰੀ ਸੀਗੀ ਜੀ। ਇਹਨੇ ਇਹ ਕਹਿ- ਇਹਨਾਂ ਸੈਕਟਰੀ ਨਾਲ ਗੱਲ ਹੋਈ ਆ, ਉਹ ਕਹਿੰਦੇ ਜੀ ਸਿਰਫ ਦੋ ਸੌ ਫੁੱਟ ਦਾ ਸਾਡੇ ਕੋਲੇ ਪੈਸਾ ਆਇਆ, ਅਸੀਂ ਉਨਾ ਹੀ ਕੰਮ ਕਰਾਂਗੇ, ਸਾਡੀ ਸਰਕਾਰ ਕੋਲੇ ਫੰਡ ਨਹੀਂ ਹੈਗਾ, ਸਾਨੂੰ ਸਰਕਾਰ ਨੇ ਜਿੰਨੇ ਪੈਸੇ ਦਿੱਤੇ ਆ ਉਨਾ ਹੀ ਕੰਮ ਕਰਾਂਗੇ। ਕੀ ਅੱਗੇ ਜਨਤਾ ਨਹੀਂ ਰਹਿੰਦੀ? ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਅੱਗੇ ਜਨਤਾ ਨਹੀਂ ਰਹਿੰਦੀ? ਜੇ ਕੰਮ ਹੋਵੇ ਪੂਰਾ ਹੋਵੇ। ਅੱਗੇ ਮੰਦਰ ਪੈਂਦਾ ਹੈ, ਉਰੇ ਸਕੂਲਾਂ ਦੀਆਂ ਬੱਸਾਂ ਆਉਂਦੀਆਂ ਨੇ, ਰੋਜ਼ ਸਵੇਰੇ ਉਰੇ ਬੱਚੇ ਗਿਰਦੇ ਨੇ ਟੋਏ ਦੇ ਵਿੱਚ। ਤੁਸੀਂ ਫੋਟੋਆਂ ਤੁਸੀਂ ਆਪ ਕੈਪਚਰ ਕਰ ਸਕਦੇ ਹੋ, ਕਿੰਨਾ ਪਾਣੀ ਉਰੇ ਖੜਦਾ ਹੈ, ਕਿੰਨਾ ਪਾਣੀ ਖੜਦਾ ਹੈ।
पानी हो जाता है यहाँ पे।
ਕੌਣ ਜ਼ਿੰਮੇਵਾਰੀ ਲਏਗਾ ਇਸ ਚੀਜ਼ ਦੀ?
छोटे छोटे बच्चे स्कूल जाते हैं, गिर गुर गए फिर कौन जिम्मेदारी लेगा उसकी?
ਕੱਲ ਵੀ ਟੈਂਪੂ ਉਰੇ ਪਲਟਿਆ ਵਾ, ਉਹਦਾ ਜਵਾਬ ਦਿਓ ਨਾ। ਅਸੀਂ ਸਿਰਫ ਇੰਨੀ ਕੁ ਮੰਗ ਕਰ ਰਹੇ ਹਾਂ, ਜੇ ਸੜਕ ਪੂਰੀ ਬਣੇਗੀ।
नहीं बनेगी सड़क। रोक दी सड़क हमने।
सड़क पूरी बनेगी।
सड़क बनेगी तो पूरी बनेगी, नहीं तो सड़क नहीं बनती यहाँ पे। सीधा सा हिसाब है जी, बस।
नहीं, ऐसा नहीं, हम नहीं चाहते, हम चाहते हैं पूरी बने।
ਇਸ ਇਲਾਕੇ ਜਿਹੜੇ ਐਮਐਲਏ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਐਮਐਲਏ ਸਾਹਿਬ ਮਿਲਦੇ ਹੀ ਨਹੀਂ ਦਫ਼ਤਰ।
मिलते ही नहीं जी हमें तो एमएलए साहब।
ਦਫ਼ਤਰ 'ਚ ਮਿਲਦੇ ਹੀ ਨਹੀਂ। ਪੰਚਾਇਤ ਭੰਗ ਹੋ ਚੁੱਕੀ ਹੈ, ਪੰਚਾਇਤ 'ਚ ਪੈਂਦੀ ਹੈ, ਉਧਰ ਗੱਲ ਕਰੋ।
इधर कर लो जी आप।
ਅ, ਤਕਰੀਬਨ ਦੋ ਹਫ਼ਤੇ ਪਹਿਲੇ ਅਸੀਂ ਚਾਰਾਂ ਪੰਜਾਂ ਗਲੀਆਂ ਨੇ ਇਕੱਠੇ ਹੋ ਕੇ ਇੱਕ ਲੈਟਰ ਬਣਾਇਆ ਹੋਇਆ ਐਮਐਲਏ ਨੂੰ ਦੇਣਾ ਹੈਗਾ। ਉਹਦੇ ਦਫ਼ਤਰ 'ਚ ਮੈਂ ਦੋ ਦੋ ਤਿੰਨ ਵਾਰੀ ਜਾ ਚੁੱਕਿਆ ਤੇ ਉਹਨਾਂ ਦੇ ਸੈਕਟਰੀ ਹੈਗੇ ਆ ਮਿਸਟਰ ਪ੍ਰਿੰਸ, ਉਹਨਾਂ ਨਾਲ ਵੀ ਤਿੰਨ ਚਾਰ ਵਾਰੀ ਗੱਲ ਹੋ ਚੁੱਕੀ ਹੈ। ਉਹ ਕਹਿ ਰਹੇ ਹੈ ਕਿ ਐਮਐਲਏ ਸਾਹਿਬ ਇਸ ਟਾਈਮ ਜਲੰਧਰ ਹੈਗੇ, ਕੋਈ ਇਲੈਕਸ਼ਨ ਚੱਲ ਰਿਹਾ ਉੱਥੇ, ਦਸ ਤਰੀਕ ਨੂੰ ਇਲੈਕਸ਼ਨ ਹੈ। ਅੱਜ ਕੱਲ੍ਹ ਮੇਰੀ ਗੱਲ ਹੋਈ ਉਹਦੇ ਨਾਲ, ਕੱਲ੍ਹ ਵੀ ਉਹ ਕਹਿ ਰਹੇ ਸੀ ਕਿ ਦਸ ਤਰੀਕ ਨੂੰ ਅਸੀਂ ਆ- ਆਵਾਂਗੇ ਤੇ ਫਿਰ ਗੱਲ ਕਰਾਂਗੇ। ਮੈਂ ਉਹਨਾਂ ਨੂੰ ਸਿੰਪਲ ਇੱਕੋ ਹੀ ਗੱਲ ਕਹੀ ਸੀ, ਸਾਡੀ ਗਲੀਆਂ ਦੀ ਡਿਵੈਲਪਮੈਂਟ ਦਾ ਮਸਲਾ ਹੈਗਾ ਤੇ ਅਸੀਂ ਗੱਲ ਕਰਨੀ ਹੈ, ਸਾਡੀ ਮੀਟਿੰਗ ਕਰਾਓ। ਤੇ ਅਜੇ ਤੱਕ ਸਾਡੀ ਮੀਟਿੰਗ ਹੋ ਨਹੀਂ ਪਾ ਰਹੀ। ਬਸ ਉਹੀ ਕਹਿ ਰਹੇ ਕਿ ਬਾਹਰ ਹੈਗੇ, ਬਿਜ਼ੀ ਹੈਗੇ, ਇਲੈਕਸ਼ਨ 'ਚ ਹੈ, ਕੁਛ ਇੱਦਾਂ ਦੀਆਂ ਗੱਲਾਂ ਹੀ ਚੱਲ ਰਹੀਆਂ। ਅਜੇ ਤੱਕ ਸਾਡੇ ਨਾਲ ਉਹ ਕੋਈ ਗੱਲ ਨਹੀਂ ਕੀਤੀ, ਮੀਟਿੰਗ ਨਹੀਂ ਕੀਤੀ। ਲੈਟਰ ਸਾਡੇ ਕੋਲ ਤਿਆਰ ਪਿਆ ਹੈਗਾ, ਸਾਰੇ ਚਾਰਾਂ ਗਲੀਆਂ ਦੇ ਸਾਈਨ ਹੋਏ ਹੋਏ ਨੇ ਉਹਦੇ ਉੱਪਰ। ਤਾਂ ਇਹ ਇਹ ਜਿਹੜੀ ਗਲੀ ਹੁਣ ਇਹਨਾਂ ਨੇ ਇਹ ਸਟਾਰਟ ਕੀਤੀ ਹੈ, ਇਹ ਬੜਾ ਸਿੰਪਲ ਹੈ। ਅਸੀਂ ਪਹਿਲੇ ਵੀ, ਮੇਰੀ ਹੁਣੇ ਗੱਲ ਹੋਈ ਸੀ ਠੇਕੇਦਾਰ ਨਾਲ, ਠੇਕੇਦਾਰ ਤਾਂ ਮੇਰੇ ਨਾਲ ਨਾਰਾਜ਼ ਹੋ ਗਿਆ, ਕਹਿੰਦਾ ਕਿ ਤੁਸੀਂ ਬਦਮਾਸ਼ੀ ਕਰ ਰਹੇ ਹੋ। ਮੈਂ ਕਿਹਾ ਯਾਰ ਮੈਂ ਤਾਂ ਤੁਹਾਨੂੰ ਫਿਰ ਤੁਹਾਡਾ ਨਾਂ ਕੀ ਹੈਗਾ, ਨਾਂ ਦੱਸ ਦਿਓ ਤੁਹਾਡਾ। ਕਹਿੰਦਾ ਜੀ ਪਹਿਲਾਂ ਤਾਂ ਕਾਫੀ ਨ- ਟਾਲ ਮਟੋਲ ਜਿਹਾ ਕੀਤਾ, ਐਂਡ ਵਿੱਚ ਦੱਸਿਆ ਕਿ ਮੇਰਾ ਨਾਮ ਹਿਮਾਂਸ਼ੂ ਹੈ। ਤੇ ਮੈਂ ਉਹਨੂੰ ਕਿਹਾ ਬੜਾ ਸਿੰਪਲ ਹੈ ਵੀ ਆਹ ਜਿਹੜਾ ਤਿੰਨ ਚਾਰ ਲੱਖ ਰੁਪਏ ਫੰਡ ਲੈ ਕੇ ਤੁਸੀਂ ਦੋ ਸੌ ਫੁੱਟ ਸਟਾਰਟ ਕੀਤੀ ਹੈ, ਇਹ ਨਾ ਬਣਾਓ, ਸਾਡੀ ਜਾਂ ਤਾਂ ਪੂਰੀ ਗਲੀ ਬਣਾਓ ਜਾਂ ਇਹਨੂੰ ਵੀ ਵਿੱਚੇ ਛੱਡ ਦਿਓ। ਇੰਨੀ ਗੱਲ ਹੋਈ ਹੈ। ਇਸੇ ਕਰਕੇ ਅਸੀਂ ਸਾਰੇ ਮਹੱਲੇ ਵਾਲੇ ਉਹਦੇ ਦਫ਼ਤਰ ਜਾ ਰਹੇ ਹਾਂ ਤੇ ਉਹਨਾਂ ਨਾਲ ਗੱਲ ਕਰਨੀ ਹੈ, that's all.
ਲੇਕਿਨ ਗਲੀਆਂ ਕਿੰਨਾ ਵੱਲੋਂ ਰੁਕਵਾਈਆਂ ਗਈਆਂ ਨੇ?
ਗਲੀਆਂ ਤਾਂ ਸਾਰੇ ਅ- ਸਾ- ਅਸੀਂ ਕਹਿ ਰਹੇ ਹਾਂ, ਸਾਰੇ ਮਹੱਲੇ ਹੀ ਕਹਿ ਰਹੇ ਆ ਵੀ ਇਹ ਪੂਰੀ ਗਲੀ ਬਣਾਓ ਜਾਂ ਫਿਰ ਇਹ ਵੀ ਰਹਿਣ ਦਿਓ, ਬਸ ਬੜਾ ਸਿੰਪਲ ਹੈ। ਇਹ ਗਲੀ ਬਣਾਉਣੀ ਹੈ ਤਾਂ ਪੂਰੀ ਬਣਾਓ, ਅਸੀਂ ਦੋ ਫੁੱਟ ਜਾਂ ਚਾਰ ਸੌ ਫੁੱਟ ਨਹੀਂ ਬਣਨ ਦੇਣੀ ਹੈਗੀ, ਚਾਹੇ ਹਜ਼ਾਰ ਫੁੱਟ ਹੈ, ਚਾਹੇ ਪੰਦਰਾਂ ਸੌ ਫੁੱਟ ਹੈ, ਚਾਹੇ ਛੇ ਸੌ ਫੁੱਟ ਹੈ, ਅਸੀਂ ਪੂਰੀ ਬਣਾਵਾਂਗੇ।
प्रणय कुमार सिन्हा, Jain कॉलोनी।
कौन सी कॉलोनी में खड़े हो? क्या मामला क्या हुआ है?
मामला है कि दो सौ फुट रोड बन रहा है, लेकिन बनना चाहिए पूरी रोड बननी चाहिए, पूरी सड़क बननी चाहिए। जब आठ सौ फुट करीब सड़क है, दो सौ फुट बन जाए, छह सौ फुट ऐसे रह जाए, और मोहल्ला वाले क्या करेंगे? पानी में एक फुट पा, पानी लग जाती है, उसमें से निकलते हैं, फिर उसका क्या हल है? इसके लिए हम लोग उसको रुकवा रहे हैं कि पूरे गली बने, बने तो पूरी गली बने, नहीं बने तो ना बने।
जो बनाने वाले अधिकारी है वो कहाँ गए, अब आए नहीं?
वो कोई है सामने दिखाई नहीं दे रहा है। सेक्रेटरी से बात की है, सेक्रेटरी कहता है कि दो सौ गज ही पास हुआ है, उतना चार लाख रुपया फंड में है, उतना ही बनेगा, अभी बाद में बनेगा। बाकी आप लोग ज़्यादा जिद करोगे तो पुलिस केस हो जाएगी।
किसने बात ये बोली आपको?
सेक्रेटरी।
क्या मांग क्या करते हो सारा?
हम मांग मांग करते हैं कि पूरी गली बने।
ਸੋ ਇੱਥੇ ਦੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਹੈ। ਲੋਕਾਂ ਦਾ ਕਹਿਣਾ ਸੀਗਾ ਕਿ ਸਾਡੇ ਇਸ ਏਰੀਏ ਦੇ ਵਿੱਚ ਕਈ ਦੇਰ ਤੋਂ ਜਿਹੜੀ ਹੈ ਸਮੱਸਿਆ ਆ ਰਹੀ ਸੀ, ਲੇਕਿਨ ਗਲੀਆਂ ਕਾਫੀ ਦੇਰ ਤੋਂ ਨਹੀਂ ਬਣ ਰਹੀਆਂ ਸੀ। ਲੇਕਿਨ ਉਹ ਉਹਨਾਂ ਨੇ ਖੁਦ ਲੋਕਾਂ ਨੇ ਕਿਹਾ ਸੀ ਆਮ ਆਦਮੀ ਪਾਰਟੀ ਸਰਕਾਰ ਨੂੰ ਵੋਟਾਂ ਪਾਈਆਂ, ਲੇਕਿਨ ਇੱਕ ਵਾਰ ਵੀ ਸਾਡੇ ਇਸ ਏਰੀਏ ਦੇ ਵਿੱਚ ਦੌਰਾ ਨਹੀਂ ਰੱਖਿਆ ਗਿਆ। ਲੇਕਿਨ ਲੋਕ ਕਿਤੇ ਨਾ ਕਿਤੇ ਖੁਦ ਇਹ ਵੀ ਕਹਿ ਰਹੇ ਨੇ ਕਿ ਅਸੀਂ ਆਪਣੇ ਖੁਦ ਪੈਸੇ ਦੀ ਜਿਹੜੀਆਂ ਨੇ ਕਿਤੇ ਨਾ ਕਿਤੇ ਗਲੀਆਂ ਵੀ ਬਣਵਾਈਆਂ ਨੇ ਔਰ ਜਿਹੜੀ ਮੁਹੱਲੇ ਦੇ ਵਿੱਚ ਸਟਰੀਟ ਲਾਈਟਾਂ ਜਿਹਨੂੰ ਕਹਿ ਸਕਦੇ ਹਾਂ, ਉਹ ਵੀ ਖੁਦ ਜਿਹੜੀਆਂ ਨੇ ਬਣਵਾਈਆਂ ਗਈਆਂ ਨੇ। ਲੇਕਿਨ ਉਸ ਤੋਂ ਬਾਅਦ ਮੌਕੇ ਤੇ ਗੁੱਡੂ ਸਰਪੰਚ ਨੂੰ ਵੀ ਫੋਨ ਮਾਰਿਆ ਗਿਆ। ਗੁੱਡੂ ਸਰਪੰਚ ਦਾ ਵੀ ਬਿਆਨ ਤੁਹਾਡੇ ਤੱਕ ਬਿਲਕੁਲ ਰੂਬਰੂ ਕੀਤਾ ਜਾਊਗਾ, ਜੋ ਗੁੱਡੂ ਸਰਪੰਚ ਕਹਿ ਰਹੇ ਨੇ ਇਸ ਏਰੀਏ ਦੇ ਕਿ ਮੇਰਾ ਤਾਂ ਸਰਪੰਚ ਏਰੀਆ ਹੀ ਨਹੀਂ ਹੈਗਾ ਇਸ ਇਲਾਕੇ ਦਾ। ਲੇਕਿਨ ਦੇਖਣਾ ਹੋਏਗਾ, ਸਰਪੰਚ ਸਾਹਿਬ ਪਹਿਲਾਂ ਇੱਥੇ ਤਾਂ ਗੁੱਡੂ ਸਰਪੰਚ ਸੀਗੇ, ਲੇਕਿਨ ਜਦੋਂ ਤੋਂ ਲੋਕਾਂ ਨੇ ਕਿਹਾ ਕਿ ਅਸੀਂ ਖੁਦ ਆਪਣੀ ਸਟਰੀ ਸਟਰੀਟ ਲਾਈਟਾਂ ਵੀ ਲਵਾਈਆਂ ਨੇ, ਲੇਕਿਨ ਆਪ ਖੁਦ ਪੈਸੇ ਲਗਾ ਕੇ ਗਲੀਆਂ ਵੀ ਬਣਵਾਈਆਂ ਨੇ, ਲੇਕਿਨ ਅੱਜ ਉਹਨਾਂ ਨੇ ਕਿਤੇ ਨਾ ਕਿਤੇ ਗੁੱਡੂ ਸਰਪੰਚ ਦੇ ਖਿਲਾਫ ਵੀ ਜਿਹੜਾ ਉਹਨਾਂ ਨੇ ਇੱਕ ਗੁੱਸਾ ਫੁੱਟਦਾ ਨਜ਼ਰ ਆਇਆ। ਲੇਕਿਨ ਦੇਖ ਲਓ ਬਿਆਨ ਕੀ ਸਾਹਮਣੇ ਆ ਰਿਹਾ, ਗੁੱਡੂ ਸਰਪੰਚ ਦਾ ਬਿਆਨ ਤੁਹਾਡੇ ਤੱਕ ਬਿਲਕੁਲ ਇਹ ਰੂਬਰੂ ਕਰ ਰਹੇ ਹਾਂ।
ਹੈਲੋ।
ਹੈਲੋ।
ਹਾਂਜੀ।
ਗੁੱਡੂ ਸਰਪੰਚ ਜੀ ਗੱਲ ਕਰ ਰਹੇ ਹੋ?
ਜੀ।
ਸਰ, ਪੱਤਰਕਾਰ ਗੱਲ ਕਰ ਰਹੇ ਸੀ ਚਿਰਾਗ ਨਿਊਜ਼ ਚੈਨਲ ਤੋਂ ਜੀ, ਮਿਲਨ ਸਿੰਘ।
ਚਿਰਾਗ ਕਿਹੜੇ ਨਿਊਜ਼ ਚੈਨਲ ਤੋਂ ਗੱਲ ਕਰ ਰਹੇ ਹੋ?
Sir, The Chirag news channel ਤੋਂ ਪੱਤਰਕਾਰ ਮਿਲਨ ਸਿੰਘ ਗੱਲ ਕਰ ਰਿਹਾ ਸੀ।
ਚਿਰਾਗ ਨਿਊਜ਼ ਚੈਨਲ ਤੋਂ ਜੀ, ਹਾਂਜੀ, ਬੋਲੋ ਜੀ।
ਸਰ, ਇੱਕ ਨਾ ਜੈਨ ਰੀਅਲ ਏਸਟੇਟ ਦੇ ਅੰਦਰ ਕੁਝ ਮਹੱਲਾ ਨਿਵਾਸੀਆਂ ਨੇ ਰੋਸ ਜਤਾ ਰਹੇ ਨੇ, ਇੱਕ ਗਲੀ ਬਣ ਰਹੀ ਹੈ, ਗਲੀ ਬਣਾਉਣ ਨੂੰ ਲੈ ਕੇ ਮਹੱਲਾ ਨਿਵਾਸੀ ਰੋਸ ਜਤਾ ਰਹੇ ਨੇ। ਤੁਹਾਨੂੰ ਅੱਧੇ ਘੰਟੇ ਉਹਨਾਂ ਨੇ ਪਹਿਲਾਂ ਵੀ ਫੋਨ ਕੀਤਾ, ਕਹਿੰਦੇ ਇੱਥੇ ਸਰਪੰਚ ਸਾਹਿਬ ਖੁਦ ਪਹੁੰਚੇ ਨਹੀਂ ਹੈਗੇ।
ਭਾਜੀ, ਉਹ ਨਾ ਸਰਪੰਚੀ ਤਾਂ ਭਾਜੀ ਖਤਮ ਹੋ ਗਈ। ਉਹਨਾਂ
ਤੁਸੀਂ ਮੌਕੇ ਤੇ ਆ ਤਾਂ ਸਕਦੇ ਹੋ ਸਰ, ਤੁਹਾਨੂੰ ਉਹਨਾਂ ਨੇ ਫੋਨ ਕੀਤਾ, ਤੁਸੀਂ ਮੌਕੇ ਤੇ ਫਿਰ ਵੀ ਹਲੇ ਫਿਲਹਾਲ ਤਾਂ ਸਰਪੰਚ ਤਾਂ ਹੈਗੇ ਹੀ ਹੋ।
ਫਿਲਹਾਲ ਤਾਂ ਸਰ ਸਰਪੰਚੀ ਤਾਂ ਖਤਮ ਹੋ ਚੁੱਕੀ ਆ, ਸਰਪੰਚ ਦੇ ਇਲੈਕਸ਼ਨ ਹੋਣੇ ਆ, ਔਰ ਜਿਹੜਾ ਪੈਸਾ ਸੀਗਾ ਉਹ ਸੈਕਟਰੀ ਸਾਹਿਬ ਤੇ ਜੇਈ ਸਾਹਿਬ ਨੂੰ ਪਤਾ ਹੋਣਾ, ਉਹ ਬਣਵਾ ਰਹੇ ਨੇ ਸੜਕ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਸਰ, ਉਹ ਕਹਿੰਦੇ ਅਸੀਂ ਸਰਪੰਚ ਸਾਹਿਬ ਕੋਲ ਕਦੇ ਵੀ ਜਾਂਦੇ ਹਾਂ, ਕੋਈ ਸਾਈਨ ਪਹਿਲਾਂ ਵੀ ਕਰਾਉਣ ਜਾਂਦੇ ਸੀ ਉਹਨਾਂ ਕੋਲ ਕੋਈ ਵੀ ਆ ਦੇਖੋ ਕਹਿੰਦੇ ਸਾਡੇ ਗਲੀਆਂ ਦੇ ਇੰਨੇ ਬੁਰੇ ਹਾਲ ਨੇ, ਅਸੀਂ ਖੁਦ ਪੈਸੇ ਲਗਾ ਲਗਾ ਕੇ ਗਲੀਆਂ ਬਣਾਈਆਂ ਨੇ, ਸਟਰੀਟ ਲਾਈਟ ਆਪ ਲਾਈਆਂ ਨੇ ਉਹਨਾਂ ਨੇ।
ਸਰ, ਇੱਦਾਂ ਦੇ ਕੋਈ ਜੋ ਸਰ ਪੰਚਾਇਤ ਵੱਲੋਂ ਸਹੂਲਤਾਂ ਆਈਆਂ ਨੇ, ਉਹ ਸਰ ਆਪਾਂ ਜ਼ਰੂਰ ਦਿੰਦੇ ਹਾਂ ਸਰ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਸਰ ਇਹਨਾਂ ਕੋਲ ਮਹੱਲੇ 'ਚ ਆ ਤਾਂ ਸਕਦੇ ਹੋ ਇੱਕ ਵਾਰੀ ਫਿਰ ਵੀ, ਜਿਹੜੇ ਮਹੱਲੇ ਵਾਲੇ ਇਕੱਠੇ ਹੋਏ
ਬਿਲਕੁਲ ਬਿਲਕੁਲ ਆ ਸਕਦੇ ਹਾਂ ਸਰ, ਬਿਲਕੁਲ ਆ ਸਕਦੇ ਹਾਂ ਜੀ। ਅੱਜ ਤਾਂ ਮੈਂ ਸਰ ਬਾਹਰ
ਕਿੰਨੀ ਦੇਰ ਤੱਕ ਇੱਥੇ ਪਹੁੰਚੋਗੇ ਤੁਸੀਂ?
ਸਰ, ਅੱਜ ਤਾਂ ਮੈਂ ਬਾਹਰ ਇੱਥੇ ਬਾਹਰ ਆ ਸਰ ਆਪਣੇ, ਕੱਲ੍ਹ ਸਰ ਮੈਂ ਮਿਲ ਸਕਦਾ ਸਰ।
ਤੁਹਾਡੀ ਸਰ ਅੱਧਾ ਘੰਟਾ ਪਹਿਲਾਂ ਕੋਈ ਮਹੱਲਾ ਨਿਵਾਸੀ ਨਾਲ ਗੱਲਬਾਤ ਹੋਈ ਹੋ ਗਿਆ? ਤੁਸੀਂ ਕਹਿ ਰਹੇ ਹੋ, ਕਹਿ ਰਹੇ ਨੇ ਕਿ ਅੱਧੇ ਘੰਟੇ ਤੱਕ ਗੁੱਡੂ ਸਾਹਿਬ ਆ ਰਹੇ ਨੇ।
ਮੈਨੂੰ ਨਾ ਆਏ ਨੇ ਸਰ, ਆਏ ਨੇ, ਆਏ ਨੇ ਸਰ, ਫੋਨ ਆਏ ਨੇ, ਕੋਈ ਕੋਈ ਇਸ਼ੂ ਨਹੀਂ। ਆਏ
ਨਹੀਂ, ਤੁਸੀਂ ਉਹਨਾਂ ਨਾਲ ਸਰ ਅੱਧਾ ਘੰਟਾ ਦੀ ਕੋਈ ਗੱਲ ਕੀਤੀ ਹੋਣੀ, ਅੱਧਾ ਘੰਟਾ ਪਹਿਲਾਂ ਅਸੀਂ ਆ ਰਹੇ ਹਾਂ ਇੱਥੇ।
ਅੱਧਾ ਘੰਟਾ ਸਰ ਕੋਸ਼ਿਸ਼ ਆਪਾਂ ਕਰ ਸਕਦੇ ਹਾਂ ਸਰ ਕਿ ਆਪਾਂ ਘੰਟੇ 'ਚ, ਅੱਧੇ ਘੰਟੇ 'ਚ ਆ ਜਾਈਏ, ਬਟ ਸਰ ਇੱਥੇ ਕੰਮ ਫਸ ਗਿਆ ਹੋਇਆ ਮੇਰਾ ਇੱਕ ਜ਼ਰੂਰੀ ਕੰਮ, ਸ਼ਾਇਦ ਆਪਾਂ ਅੱਜ ਆ ਆ ਨਾ ਪਾਵਾਂ ਤੇ ਫਿਰ ਜਿੱਦਾਂ ਹੀ time ਮਿਲਦਾ।
ਚਲੋ ਗੁੱਡੂ ਜੀ, ਤੁਸੀਂ ਸਰਪੰਚ ਰਹੇ ਹੋ ਚਾਹੇ ਮੌਜੂਦਾ ਰਹੇ ਹੋ, ਜਿੱਦਾਂ ਵੀ ਆ, ਤੁਸੀਂ ਇਹਨਾਂ ਨੂੰ ਇੱਕ ਵਿਸ਼ਵਾਸ ਦਿਵਾਉਂਦੇ ਹੋ ਮਹੱਲਾ ਨਿਵਾਸੀ ਨੂੰ, ਕਦੋਂ ਤੱਕ ਇਹਨਾਂ ਦੀ ਸੜਕਾਂ ਗਲੀਆਂ ਦਾ ਜਿਹੜਾ ਕੰਮ ਹੋ ਜਾਊਗਾ? ਲੇਕਿਨ ਲੋਕ ਕਹਿੰਦੇ ਸਾਡੇ ਕੋਈ ਸਾਈਨ ਕਰਾਉਣ ਜਾਓ ਤਾਂ ਵੀ ਨਹੀਂ ਸਾਡਾ ਕੰਮ ਹੁੰਦਾ।
ਤਾਂ ਇਸ ਟਾਈਮ ਤਾਂ ਸਰ ਆਪਣੇ ਸਾਰੇ ਕੰਮ ਪ੍ਰਬੰਧਕ ਹੇਠ ਹੋ ਰਹੇ ਨੇ।
ਅੱਛਾ ਜੀ।
ਹਾਂਜੀ, ਪੰਚਾਇਤ ਦੇ ਪ੍ਰਬੰਧਕ ਹੇਠ ਹੋ ਰਹੇ ਨੇ।
ਠੀਕ ਹੈ ਜੀ।
ਠੀਕ ਹੈ ਸਰ, ਮੈਂ ਕਰਦਾ।
ਚਲੋ ਕੋਈ ਗੱਲ ਨਹੀਂ ਸਰ, ਤੁਸੀਂ ਆਪਣਾ ਵੀ।